ਆਪਾਂ ਦੇਖ ਰਹੇ ਹਾਂ ਇੰਨਾ ਸਮਾਂ ਤਾਂ ਹੋ ਗਿਆ, ਸਿੱਖ ਸੰਗਤਾਂ ਉਮੀਦ ਕਰ ਰਹੀਆਂ, ਵੇਟ ਕਰ ਰਹੀਆਂ ਨੇ ਕਿ ਕਦ ਉਹਨਾਂ ਨੂੰ ਇਨਸਾਫ ਮਿਲੇਗਾ, ਲੇਕਿਨ ਜੋ ਜਿੱਦਾਂ ਦੇ ਕਦਮ ਸਰਕਾਰ ਵੱਲੋਂ ਲਏ ਜਾ ਰਹੇ ਨੇ, ਕੀ ਲੱਗ ਰਿਹਾ ਜੀ ਇਨਸਾਫ ਮਿਲੇਗਾ? ਖਾਸ ਕਰਕੇ ਜੋ ਹੁਣ ਪਿਛਲੇ ਦਿਨੀ ਸੁਪਰੀਮ ਕੋਰਟ ਵੱਲੋਂ ਵੀ ਇੱਕ ਝਾੜਨਾ ਪਾਈ ਹੈ ਪੰਜਾਬ ਸਰਕਾਰ ਨੇ।
ਗੋਲੀ ਕਾਂਡ ਦੀ ਜਿਹੜੀ FIR ਆਪਾਂ ਪੜ੍ਹੀ ਹੈ, ਉਹਦੇ ਵਿੱਚ ਕਈ ਇਹੋ ਜਿਹੇ ਮੁਲਾਜ਼ਮ ਆ ਜਿਨ੍ਹਾਂ ਦੇ ਨਾਮ ਨੇ ਤੇ ਉਹ ਨੇੜੇ ਤੇੜੇ ਹੀ ਇੱਥੇ ਡਿਸਟ੍ਰਿਕਟ ਫਰੀਦਕੋਟ ਦੇ ਨੇੜੇ ਤੇੜੇ ਪੋਸਟਾਂ ਤੇ ਨੇ ਤੇ ਪ੍ਰਮੋਟ ਹੋਏ ਹੋਏ ਨੇ, ਇਸ ਸਰਕਾਰ ਦੇ ਵਿੱਚ ਹੀ ਪ੍ਰਮੋਟ ਹੋਏ ਨੇ।
ਜੀ,
ਤਾਂ ਨਵੀਂ ਰੀਸੈਂਟਲੀ ਆ ਜਿਹੜੀ 8-10 ਦਿਨ ਪਹਿਲਾਂ ਬਦਲੀਆਂ ਹੋਈਆਂ IPS, PPS ਜਿਹੜੇ ਮੁਲਾਜ਼ਮ ਉਹਨਾਂ ਦੀਆਂ, ਤੇ ਉਹਦੇ ਵਿੱਚ ਇੱਕ ਨਾਮ ਆਉਂਦਾ ਹੈ ਸੰਦੀਪ ਸਿੰਘ ਵਡੇਰਾ ਦਾ।
ਠੀਕ ਹੈ ਜੀ,
ਉਹ ਉਸ ਸਮੇਂ ਇੰਸਪੈਕਟਰ ਸੀਗੇ, ਅੱਜ SP ਲਾ ਕੇ ਉਹਨਾਂ ਨੂੰ ਫਰੀਦਕੋਟ ਦੀ ਜਿਹੜੀ ਕੁਰਸੀ ਤੇ ਬਿਠਾਇਆ ਗਿਆ, ਜੋ ਬੜੀ ਸ਼ਰਮਨਾਕ ਗੱਲ ਆ ਸਰਕਾਰ ਵਾਸਤੇ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਲਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਨਖਿੱਧ ਕੰਮ ਹੈ ਜੋ ਇਹ ਸਰਕਾਰ ਕਰ ਰਹੀ ਹੈ। ਜਿਵੇਂ ਪਿੱਛੇ ਇੰਸਪੈਕਟਰ ਪ੍ਰਦੀਪ ਸੀ ਜਿਹੜਾ, ਉਹ ਵੀ ਦੋਸ਼ੀਆਂ ਦੀ ਲਿਸਟ ਵਿੱਚ ਸ਼ਾਮਲ ਸੀ ਤੇ ਉਹਨੂੰ ਵੀ ਇਹਨਾਂ ਨੇ DSP promote ਕਰਕੇ ਫਿਰੋਜ਼ਪੁਰ ਲਾਇਆ ਗਿਆ। ਬਠਿੰਡੇ ਵੀ ਅੱਜ ਉਹ ਇਸ ਟਾਈਮ ਤਾਇਨਾਤ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ 2015 ਤੋਂ ਜੋ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਜੋ ਬਹਿਬਲ ਕਲਾਂ ਦੇ ਵਿੱਚ ਹੀ ਫਾਇਰਿੰਗ ਇਨਸੀਡੈਂਟ ਹੋਇਆ, ਉਹਦੇ ਵਿੱਚ ਭਗਵਾਨ ਸਿੰਘ ਜੋ ਸ਼ਹੀਦ ਵੀ ਹੋ ਗਏ ਸਨ। ਲੇਕਿਨ ਉਸ ਤੋਂ ਬਾਅਦ ਲੰਬੇ ਸਮੇਂ ਤੋਂ ਜੋ ਪੋਲੀਟੀਕਲ ਪਾਰਟੀਆਂ ਦਾਅਵੇ ਕਰਦੀਆਂ ਸੀ ਕਿ ਇਨਸਾਫ ਅਸੀਂ ਸਿੱਖਾਂ ਨੂੰ ਜ਼ਰੂਰ ਦਿਵਾਵਾਂਗੇ, ਉਹਦੇ ਵਿੱਚ ਹੀ ਆਮ ਆਦਮੀ ਪਾਰਟੀ ਜੋ ਸਰਕਾਰ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੀ ਸੀ ਕਿ ਅਸੀਂ ਆਉਂਦੇ ਹੀ ਇੱਕ ਦਿਨ ਦੇ ਵਿੱਚ, ਹਫ਼ਤੇ ਦੇ ਵਿੱਚ ਇਨਸਾਫ ਦਿਵਾਵਾਂਗੇ, ਲੇਕਿਨ 3 ਸਾਲ ਦਾ ਸਮਾਂ ਹੋ ਜਾਂਦਾ ਹੈ ਜੀ, ਕੋਈ ਵੀ ਕਾਰਵਾਈ ਇਸ ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ। ਦੂਜੇ ਪਾਸੇ ਹੀ ਜੋ ਇਹ ਕੇਸ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਲੈ ਕੇ ਜਾਣਾ ਸੀ, ਉਸ ਦੇ ਸੰਬੰਧ ਵਿੱਚ ਵੀ ਸੁਪਰੀਮ ਕੋਰਟ ਦੇ ਵਿੱਚ ਜੋ ਇਹ ਕੇਸ ਨੂੰ ਪੰਜਾਬ ਸਰਕਾਰ ਵੱਲੋਂ ਝਾੜਨਾ ਪਾ ਕੇ ਰੱਦ ਕਰ ਦਿੱਤਾ ਗਿਆ। ਦੂਜੇ ਪਾਸੇ ਹੀ ਹੁਣ ਪਰਿਵਾਰ ਵੱਲੋਂ, ਜੋ ਭਗਵਾਨ ਸਿੰਘ ਜੀ ਦੇ ਪਰਿਵਾਰ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਇੱਕ ਸੀਨੀਅਰ ਪੁਲਿਸ ਅਫਸਰ ਨੂੰ ਵੀ ਉੱਥੇ ਤਾਇਨਾਤ ਕਰ ਦਿੱਤਾ ਗਿਆ ਤਾਂ ਕਿ ਇਸ ਕੇਸ ਨੂੰ ਵੀਕ ਕਰ ਦਿੱਤਾ ਜਾਵੇ ਅਤੇ ਕਿਤੇ ਨਾ ਕਿਤੇ ਖਤਮ ਹੀ ਕਰ ਦਿੱਤਾ ਜਾਵੇ। ਤੋ ਇਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੁਖਰਾਜ ਸਿੰਘ ਨਿਆਮੀਵਾਲਾ ਜੁੜੇ ਹੋਏ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਨਿਆਮੀਵਾਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਦੇਖ ਰਹੇ ਹਾਂ ਇੰਨਾ ਸਮਾਂ ਤਾਂ ਹੋ ਗਿਆ, ਸਿੱਖ ਸੰਗਤਾਂ ਉਮੀਦ ਕਰ ਰਹੀਆਂ, ਵੇਟ ਕਰ ਰਹੀਆਂ ਨੇ ਕਿ ਕਦ ਉਹਨਾਂ ਨੂੰ ਇਨਸਾਫ ਮਿਲੇਗਾ, ਲੇਕਿਨ ਜੋ ਜਿੱਦਾਂ ਦੇ ਕਦਮ ਸਰਕਾਰ ਵੱਲੋਂ ਲਏ ਜਾ ਰਹੇ ਨੇ, ਕੀ ਲੱਗ ਰਿਹਾ ਜੀ ਇਨਸਾਫ ਮਿਲੇਗਾ? ਖਾਸ ਕਰਕੇ ਜੋ ਹੁਣ ਪਿਛਲੇ ਦਿਨੀ ਸੁਪਰੀਮ ਕੋਰਟ ਵੱਲੋਂ ਵੀ ਇੱਕ ਝਾੜਨਾ ਪਾਈ ਹੈ ਪੰਜਾਬ ਸਰਕਾਰ ਨੂੰ।
ਬਿਲਕੁਲ ਜੀ, ਜਿਸ ਤਰ੍ਹਾਂ ਇਹਨਾਂ ਨੇ ਦੋਸ਼ੀਆਂ ਨੂੰ ਕੁਰਸੀਆਂ ਤੇ ਨਵਾਜਿਆ ਹੋਇਆ, ਮੈਂ ਗੱਲ ਕਹੂੰਗਾ ਗੋਲੀ ਕਾਂਡ ਦੀ ਜਿਹੜੀ FIR ਆਪਾਂ ਪੜ੍ਹੀ ਹੈ, ਉਹਦੇ ਵਿੱਚ ਕਈ ਇਹੋ ਜਿਹੇ ਮੁਲਾਜ਼ਮ ਆ ਜਿਨ੍ਹਾਂ ਦੇ ਨਾਮ ਨੇ ਤੇ ਉਹ ਨੇੜੇ ਤੇੜੇ ਹੀ ਇੱਥੇ ਡਿਸਟ੍ਰਿਕਟ ਫਰੀਦਕੋਟ ਦੇ ਨੇੜੇ ਤੇੜੇ ਪੋਸਟਾਂ ਤੇ ਨੇ ਤੇ ਪ੍ਰਮੋਟ ਹੋਏ ਹੋਏ ਨੇ, ਇਸ ਸਰਕਾਰ ਦੇ ਵਿੱਚ ਹੀ ਪ੍ਰਮੋਟ ਹੋਏ ਨੇ।
ਜੀ,
ਤਾਂ ਨਵੀਂ ਰੀਸੈਂਟਲੀ ਆ ਜਿਹੜੀ 8-10 ਦਿਨ ਪਹਿਲਾਂ ਬਦਲੀਆਂ ਹੋਈਆਂ IPS, PPS ਜਿਹੜੇ ਮੁਲਾਜ਼ਮ ਉਹਨਾਂ ਦੀਆਂ, ਤੇ ਉਹਦੇ ਵਿੱਚ ਇੱਕ ਨਾਮ ਆਉਂਦਾ ਹੈ ਸੰਦੀਪ ਸਿੰਘ ਵਡੇਰਾ ਦਾ।
ਠੀਕ ਹੈ ਜੀ, ਜੀ,
ਉਹ ਉਸ ਸਮੇਂ ਇੰਸਪੈਕਟਰ ਸੀਗੇ, ਅੱਜ SP ਲਾ ਕੇ ਉਹਨਾਂ ਨੂੰ ਫਰੀਦਕੋਟ ਦੀ ਜਿਹੜੀ ਕੁਰਸੀ ਤੇ ਬਿਠਾਇਆ ਗਿਆ, ਜੋ ਬੜੀ ਸ਼ਰਮਨਾਕ ਗੱਲ ਆ ਸਰਕਾਰ ਵਾਸਤੇ ਕਿ ਜਿਹੜਾ ਉਹ ਮੁਲਜ਼ਮ ਹੈ, FIR ਦੇ ਵਿੱਚ ਨਾਮਜ਼ਦ ਬੰਦਾ ਹੈ, ਤੇ ਉਹਨੂੰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਲਾਉਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਨਖਿੱਧ ਕੰਮ ਹੈ ਜੋ ਇਹ ਸਰਕਾਰ ਕਰ ਰਹੀ ਹੈ। ਜਿਵੇਂ ਪਿੱਛੇ ਇੰਸਪੈਕਟਰ ਪ੍ਰਦੀਪ ਸੀ ਜਿਹੜਾ, ਉਹ ਵੀ ਦੋਸ਼ੀਆਂ ਦੀ ਲਿਸਟ ਵਿੱਚ ਸ਼ਾਮਲ ਸੀ ਤੇ ਉਹਨੂੰ ਵੀ ਇਹਨਾਂ ਨੇ DSP promote ਕਰਕੇ ਫਿਰੋਜ਼ਪੁਰ ਲਾਇਆ ਗਿਆ, ਬਠਿੰਡੇ ਵੀ ਅੱਜ ਉਹ ਇਸ ਟਾਈਮ ਤਾਇਨਾਤ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਜਿਹੜੀਆਂ ਬੜੀਆਂ ਸ਼ਰਮਨਾਕ ਨੇ, ਤੇ ਜਿਹੜੀਆਂ ਇਹ ਕਹਿ ਕੇ ਆਏ ਸੀ ਕਿ 2015 ਦੇ ਇਨਸੀਡੈਂਟ ਦਾ ਇਨਸਾਫ 24 ਘੰਟਿਆਂ 'ਚ ਕੀਤਾ ਜਾਊਗਾ। ਇਹਨਾਂ ਦੇ ਜਿਹੜੇ ਕਨਵੀਨਰ ਆ, ਲਾਲਾ ਜੀ ਆ ਕੇਜਰੀਵਾਲ, ਉਹਨਾਂ ਨੇ ਕਿਹਾ ਕਿ 24 ਘੰਟਿਆਂ ਦੇ ਵਿੱਚ ਅਸੀਂ ਇਨਸਾਫ ਕਰ ਦਿਆਂਗੇ ਜਦੋਂ ਸਾਡੀ ਸਰਕਾਰ ਆਊਗੀ। ਤੇ ਅੱਜ 24 ਘੰਟਿਆਂ ਵਾਲੇ 3.5 ਸਾਲਾਂ 'ਚ ਤਬਦੀਲ ਹੋ ਗਿਆ ਤੇ ਇਨਸਾਫ ਦੇ ਤਾਂ ਨੇੜੇ ਤੇੜੇ ਨਹੀਂ। ਉਲਟਾ ਜਦੋਂ ਕੇਸ ਟਰਾਂਸਫਰ ਹੋਇਆ ਜਾਂਦਾ, ਇਹਨਾਂ ਤੋਂ ਪਹਿਲੀ ਗੱਲ ਤਾਂ ਫਰੀਦਕੋਟ 'ਚ ਕੰਟੈਸਟ ਨਹੀਂ ਕੀਤਾ ਜਾਂਦਾ। ਜੇ ਫਰੀਦਕੋਟ ਤੋਂ ਚੰਡੀਗੜ੍ਹ ਟਰਾਂਸਫਰ ਹੋ ਜਾਂਦਾ ਹੈ, ਉਹ ਦੋਸ਼ੀਆਂ ਦੀ ਪਟੀਸ਼ਨ ਤੇ ਹੁੰਦਾ, ਤੇ ਉਹਨਾਂ ਨੂੰ ਇਹ ਖਾਰਜ ਕਰਾਉਣ ਦੀ ਬਜਾਏ ਜਦੋਂ ਚੈਲੰਜ ਕਰਦੇ ਆ ਸੁਪਰੀਮ ਕੋਰਟ ਜਾ ਕੇ, ਤੇ ਉੱਥੋਂ ਵੀ ਇਹਨਾਂ ਨੂੰ ਝਾੜ ਪੈਂਦੀ ਆ। ਸੋ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੇ ਪੱਲੇ ਕੁਝ ਹੋਊਗਾ, ਕਿਉਂਕਿ ਸਰਕਾਰ ਦੇ ਜੇ ਪਿਛਲੇ 3-4 AG ਲੱਗੇ ਹੁੰਦੇ ਆ, ਜਿਹੜੇ ਐਡਵੋਕੇਟ ਜਨਰਲ ਹੁੰਦੇ ਆ ਸਰਕਾਰ ਦਾ ਜਿਹੜਾ ਸਾਰਾ ਕੰਮ ਦੇਖਦੇ ਆ, ਤਾਂ ਮੋਸਟਲੀ ਉਹ ਬੰਦੇ ਰਹੇ ਆ ਜਿਹੜੇ ਦੋਸ਼ੀਆਂ ਦੇ ਵਕੀਲ ਸੀ ਬਹਿਬਲ ਕਲਾਂ ਗੋਲੀकांड ਦੇ ਵਿੱਚ ਤੇ ਕੋਟਕਪੂਰਾ ਗੋਲੀकांड ਦੇ ਵਿੱਚ, ਚਾਹੇ ਉਹ ਸੈਣੀ ਦੇ ਵਕੀਲਾਂ ਦੀ ਗੱਲ ਕਰ ਲਈਏ, ਚਾਹੇ ਹੋਰ ਅਧਿਕਾਰੀਆਂ ਦੇ ਵਕੀਲਾਂ ਦੀ ਗੱਲ ਕਰ ਲਈਏ, ਤਾਂ ਜਿਹਦੇ ਨਾਲ ਕੇਸ ਆ ਜਿਹੜਾ ਟੋਟਲੀ ਡੈਮੇਜ ਵਾਲੇ ਪਾਸੇ ਜਾਂਦਾ, ਵਿਰੋਧੀਆਂ ਦੇ ਜਾਂ ਮੁਲਜ਼ਮਾਂ ਦੇ ਪੱਖ 'ਚ ਜਾਂਦਾ।
ਜੀ ਸੁਖਰਾਜ ਜੀ, ਗੱਲ ਆਪਾਂ ਕਰਦੇ ਕੇਸ ਦੀ ਹੀ, ਕਿਉਂਕਿ ਜਦੋਂ 2015 ਤੋਂ ਬਾਅਦ ਵੀ ਦੇਖਦੇ ਹਾਂ ਸਰਕਾਰਾਂ ਬਦਲੀਆਂ, ਚਾਹੇ ਕਾਂਗਰਸ ਦੀ ਆਈ ਆ ਜਾਂ ਅਕਾਲੀਆਂ ਦੀ ਵੀ ਆਈ ਆ, ਉਸ ਤੋਂ ਜਦੋਂ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡਾ ਇਸ਼ੂ ਸੀਗਾ ਪੋਲੀਟੀਕਲੀ ਵੀ, ਤਾਂ ਆਮ ਆਦਮੀ ਪਾਰਟੀ ਨੇ ਬਹੁਤ ਜੇ ਵਾਅਦੇ ਕੀਤੇ ਸੀ ਕਿ ਜਦੋਂ ਸਾਡੀ ਸਰਕਾਰ ਆਵੇਗੀ ਅਸੀਂ ਕਰਾਂਗੇ, ਲੇਕਿਨ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਨੇ ਹੁਣ, ਉਦੋਂ ਤੁਹਾਡੇ ਕੋਲ ਆ ਕੇ ਵੀ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੁੰਦੇ ਰਹੇ ਜਾਂ ਹੋਰ ਵੀ ਕਈ ਤਰ੍ਹਾਂ ਦੀ ਗਤੀਵਿਧੀ ਕਰਦੇ, ਲੇਕਿਨ ਹੁਣ 3 ਸਾਲ ਦੇ ਵਿੱਚ ਕੋਈ ਇਸ ਸੰਬੰਧ ਵਿੱਚ ਸਟੇਟਮੈਂਟ ਦਾ ਕੀ ਆਉਣੀ ਹੈ, ਕੋਈ ਐਕਸ਼ਨ ਵੀ ਉਹਨਾਂ ਵੱਲੋਂ ਨਹੀਂ ਲਿਆ ਗਿਆ।
ਸਭ ਤੋਂ ਮਾੜੀ ਗੱਲ ਤਾਂ ਇਹ ਰਹੀ ਸਰਕਾਰ ਦੀ ਕਿ ਜਿਹੜੇ ਇਸ਼ੂ ਦੇ ਉੱਤੇ ਸਰਕਾਰ ਆਈ ਉਸ ਇਸ਼ੂ ਨੂੰ ਭੁੱਲ ਗਈ।
ਜੀ।
ਸਾਡੇ ਲਈ ਸਭ ਤੋਂ ਵੱਡਾ ਦੁਖਾਂਤ ਗੁਰੂ ਸਾਹਿਬ ਦੀ ਬੇਅਦਬੀ ਦਾ।
ਜੀ।
ਬੇਅਦਬੀ ਦੇ ਰੋਸ 'ਚ ਪ੍ਰੋਟੈਸਟ ਕਰਦੇ ਲੋਕਾਂ ਦੇ ਗੋਲੀਆਂ ਮਾਰੀਆਂ ਪੁਲਿਸ ਨੇ, ਉਹ ਜੱਗ ਜ਼ਾਹਰ ਸਾਹਮਣੇ ਆ।
ਜੀ।
ਪਰ ਕੀ ਮੈਂ ਸਵਾਲ ਕਰਦਾ ਸਰਕਾਰ ਨੂੰ ਕਿ ਕੀ ਅੱਜ ਵੀ ਤੁਸੀਂ ਬੇਅਦਬੀਆਂ ਨੂੰ ਰੋਕਣ ਦੇ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਆ?
ਜੀ।
ਬੇਅਦਬੀਆਂ ਤਾਂ ਅੱਜ ਵੀ ਨਿਰੰਤਰ ਹੋ ਰਹੀਆਂ ਆ। 4 ਦਿਨ ਪਹਿਲਾਂ ਤੁਸੀਂ ਦੇਖੋ ਕਪੂਰਥਲੇ ਏਰੀਏ ਦੇ ਵਿੱਚ ਬੇਅਦਬੀ ਹੋ ਕੇ ਹਟੀ ਆ। ਸੋ ਇਹ ਬੜੀ ਸ਼ਰਮਨਾਕ ਗੱਲ ਆ, ਸਿੱਖ ਸਟੇਟ ਹੋਵੇ, ਸਿੱਖਾਂ ਦੇ ਇਸ਼ਟ ਦੀ ਬੇਅਦਬੀ ਹੋਵੇ ਤੇ ਸਰਕਾਰ ਨੂੰ ਰਿਪਰੈਜ਼ੈਂਟ ਕਰਨ ਵਾਲੇ ਜਿਹੜੇ 99% ਬੰਦਿਆਂ ਦੇ ਨਾਂ ਦੇ ਨਾਲ ਸਿੰਘ ਲੱਗਦਾ ਹੋਵੇ ਤਾਂ ਬਹੁਤ ਆਪਣੇ ਆਪ ਦੇ ਵਿੱਚ ਸ਼ਰਮ ਵਾਲੀ ਗੱਲ ਹੈ ਕਿ ਇਹਨਾਂ ਨੇ ਉਸ ਤਰ੍ਹਾਂ ਦਾ ਕੋਈ ਕੰਮ ਹੀ ਨਾ ਕੀਤਾ ਹੋਵੇ ਜਿਹੜੇ ਇਸ਼ੂ ਦੇ ਉੱਤੇ ਸਰਕਾਰ ਆਈ ਹੋਵੇ।
ਜੀ, ਬਿਲਕੁਲ ਜੀ, ਕਿਉਂਕਿ ਦੇਖ ਰਿਹਾ ਜੋ ਤੁਸੀਂ ਵੀ ਗੱਲ ਕੀਤੀ ਆ, ਲਗਾਤਾਰ ਇਨਸੀਡੈਂਟਸ ਜਦੋਂ ਬੇਅਦਬੀਆਂ ਦੇ ਵੱਧਦੇ ਹੀ ਜਾ ਰਹੇ ਨੇ, ਚਾਹੇ ਕਪੂਰਥਲੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਵੇ, ਲੇਕਿਨ ਉੱਥੇ ਹੀ ਜਥੇਦਾਰ ਕੁਲਵੀਰ ਸਿੰਘ ਗੜਗੱਜ ਜੀ ਹੁਣਾਂ ਵੱਲੋਂ ਵੀ ਵਿਜ਼ਿਟ ਕੀਤਾ ਗਿਆ ਤੇ ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਕਾਨੂੰਨ ਵੱਖਰਾ ਬਣਨਾ ਚਾਹੀਦਾ। ਉਹਨਾਂ ਨੇ ਮੰਗ ਪੰਜਾਬ ਸਰਕਾਰ ਤੋਂ, ਸੈਂਟਰ ਤੋਂ ਵੀ ਕੀਤੀ ਸੀ, ਲੇਕਿਨ ਸਰਕਾਰ ਵੱਲੋਂ ਵੀ ਇਸ ਸੰਬੰਧ ਦੇ ਵਿੱਚ ਕੋਈ ਵੀ ਜੋ ਗੱਲਬਾਤ ਕੀਤੀ ਨਹੀਂ ਜਾ ਰਹੀ ਅੱਗੇ ਵੀ।
ਨਹੀਂ, ਸਰਕਾਰ ਇਸ ਤਰ੍ਹਾਂ ਦੇ ਜਿਹੜੇ ਇਨਸੀਡੈਂਟ ਉਹਦੇ ਤੇ ਤਾਂ ਆਪਣਾ ਬਿਆਨ ਦੇਣਾ ਵੀ ਠੀਕ ਨਹੀਂ ਸਮਝਦੀ। ਤਾਂ ਇੱਥੇ ਕਿਸੇ ਮਾਂ ਦਾ ਪੁੱਤ ਮਾਰਿਆ ਹੋਵੇ ਇਹਨਾਂ ਨੇ, ਉਹਦਾ ਐਨਕਾਊਂਟਰ ਕੀਤਾ ਹੋਵੇ ਤੇ ਉਹਦੇ ਤਾਂ ਬੜਾ ਹੁੱਬ ਕੇ ਇਹਨਾਂ ਤੋਂ ਪ੍ਰੈਸ ਕਾਨਫਰੰਸ ਹੋ ਜਾਂਦੀਆਂ। ਸੋ ਇਸ ਤਰ੍ਹਾਂ ਦੇ ਇਸ਼ੂਆਂ ਦੇ ਉੱਤੇ ਸਰਕਾਰ ਆ ਜਿਹੜੀ ਬਿਲਕੁਲ ਚੁੱਪ ਆ, ਉਹ ਇੱਥੋਂ ਪਤਾ ਲੱਗਦਾ ਕਿ ਪੰਜਾਬ ਪੱਖੀ ਸਰਕਾਰ ਨਹੀਂ ਆ ਤੇ ਪੰਜਾਬ ਦੇ ਲੋਕਾਂ ਦਾ ਇਹ ਭਲਾ ਨਹੀਂ ਕਰ ਸਕਦੇ। ਤਾਂ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਜਿਹੜੇ ਸਾਡੇ ਜਿੰਨੇ ਬੁੱਧੀਜੀਵੀ ਆ, ਸਿੱਖ ਆ, ਪੰਜਾਬ ਦੇ ਲੋਕ ਆ, ਇਹ ਇਕੱਠੇ ਹੋ ਕੇ ਇੱਕ ਪਲੇਟਫਾਰਮ ਤਿਆਰ ਕਰਨ, ਜਿਸ ਤਰ੍ਹਾਂ ਦਿੱਲੀ ਤੋਂ ਚੱਲਣ ਵਾਲੇ ਲੋਕ ਆ ਜਿਹੜੇ ਉਹ ਪੰਜਾਬ ਚੋਂ ਲਾਂਭੇ ਕੀਤੇ ਜਾਣ।
ਜੀ, ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਸਿੱਖ ਸੰਗਤਾਂ ਨੂੰ ਬੇਨਤੀ ਜਾਂ ਕੋਈ ਮੈਸੇਜ ਦੇਣਾ ਚਾਹੋ?
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਇਹ ਲੀਡਰ ਆ ਹਰ ਇੱਕ ਪਿੰਡ 'ਚ ਜਾਂਦੇ ਆ, ਘੱਟੋ ਘੱਟ ਜਿਹੜੇ ਇਸ਼ੂਆਂ ਦੇ ਉੱਤੇ ਆਏ ਆ ਉਹਨਾਂ ਨੂੰ ਸਵਾਲ ਕਰਨੇ ਤਾਂ ਬਣਦੇ ਆ, ਚਾਹੇ ਉਹ ਵਿਦੇਸ਼ਾਂ 'ਚ ਹੋਣ, ਚਾਹੇ ਇੱਥੇ ਪੰਜਾਬ 'ਚ ਕਿਸੇ ਪਿੰਡਾਂ 'ਚ ਹੋਣ, ਤਾਂ ਜ਼ਰੂਰ ਇਹਨਾਂ ਨੂੰ ਸਵਾਲ ਕਰੋ ਤਾਂ ਜੋ ਇਸ ਤਰ੍ਹਾਂ ਦੀ ਰਾਜਨੀਤੀ ਹੈ ਜਿਹੜੀ ਸਾਡੇ ਦੁਖਾਂਤਾਂ ਦੇ ਉੱਤੇ ਸਰਕਾਰਾਂ ਬਣਾਉਂਦੇ ਆ, ਸਾਡੇ ਪੰਜਾਬ ਦੇ ਲੋਕਾਂ ਦੇ ਦਰਦਾਂ ਦੇ ਉੱਤੇ ਸਰਕਾਰ ਬਣਾ ਕੇ ਇਹ ਮਿਸਯੂਜ਼ ਕਰਦੇ ਉਹ ਨਾ ਕਰਨ।
ਜੀ ਬਿਲਕੁਲ। ਸੁਖਰਾਜ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਜਿਵੇਂ ਆਪਾਂ ਗੱਲਬਾਤ ਕਰ ਰਹੇ ਸਨ ਕਿ ਚਾਹੇ ਇਨਸੀਡੈਂਟਸ ਇੰਨੇ ਲੰਬੇ ਸਮਿਆਂ ਤੋਂ ਹੋ ਰਹੇ, 2015 ਤੋਂ ਵੀ ਜੇ ਆਪਾਂ ਗੱਲ ਕਰਦੇ ਬਹਿਬਲ ਕਲਾਂ ਜਾਂ ਕੋਟਕਪੁਰਾ ਦੇ ਵਿੱਚ ਇਨਸੀਡੈਂਟਸ ਹੁੰਦੇ, ਉਸ ਤੋਂ ਬਾਅਦ ਫਾਇਰਿੰਗ ਹੁੰਦੀ ਆ, ਸਰਕਾਰਾਂ ਹੀ ਬਦਲ ਗਈਆਂ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੀ ਜੋ ਬਣੀ ਸੀ ਇਸੇ ਮੁੱਦੇ ਨੂੰ ਲੈ ਕੇ ਬਣੀ ਸੀ, ਲੇਕਿਨ 3 ਸਾਲਾਂ ਦਾ ਵੀ ਸਮਾਂ ਤੋਂ ਵੱਧ ਹੋ ਗਿਆ, ਹਾਲੇ ਤੱਕ ਜੋ ਇਨਸਾਫ ਉਸ ਦੇ ਵਿੱਚ ਕੀ ਦੇਣਾ। ਰੋਜ਼ਾਨਾ ਹੀ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਇਨਸੀਡੈਂਟਸ ਹੋ ਰਹੇ ਨੇ, ਚਾਹੇ ਉਹ ਪਿਛਲੇ ਦਿਨੀ ਕਪੂਰਥਲਾ ਦੇ ਵਿੱਚ ਹੋਇਆ, ਹੁਸ਼ਿਆਰਪੁਰ ਦੇ ਵਿੱਚ ਹੋਇਆ ਜਾਂ ਵੱਖ-ਵੱਖ ਜੋ ਡਿਸਟ੍ਰਿਕਟਾਂ ਦੇ ਵਿੱਚ ਅਕਸਰ ਹੀ ਹੁੰਦਾ, ਲੇਕਿਨ ਪੰਜਾਬ ਸਰਕਾਰ ਵੱਲੋਂ ਇਸ ਦੇ ਸਬੰਧ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।